ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, ਅੱਜ ਆਪਾਂ ਤੁਹਾਨੂੰ ਡਾਕੀਆ ਲੇਖ ਦੇ ਬਾਰੇ ਦੱਸਾਂਗੇ। ਪੁਰਾਣੇ ਟਾਈਮ ਵਿੱਚ ਪੁੱਤਰ ਡਾਕੀਏ ਦੀ ਬਹੁਤ ਜ਼ਿਆਦਾ ਮਹੱਤਤਾ ਸੀ, ਠੀਕ ਹੈ। ਅੱਜ ਦੇ ਟਾਈਮ 'ਚ ਫੋਨ ਆਉਣ ਦੇ ਕਾਰਨ ਇਹ ਜਿਹੜਾ ਡਾਕੀਏ ਦਾ ਕੰਮ ਆ ਨਾ ਮਾਤਰ ਰਹਿ ਗਿਆ, ਠੀਕ ਹੈ। ਅੱਜ ਆਪਾਂ ਤੁਹਾਨੂੰ ਡਾਕੀਏ ਬਾਰੇ ਦੱਸਾਂਗੇ, ਡਾਕੀਆ ਲੇਖ ਵਾ ਕਰਵਾਵਾਂਗੇ। ਡਾਕੀਏ ਦਾ ਸਾਡੇ ਜੀਵਨ ਵਿੱਚ ਬਹੁਤ ਮਹੱਤਵਪੂਰਨ ਸਥਾਨ ਹੈ। ਸਾਡੇ ਪਿੰਡ ਦੇ ਡਾਕੀਏ ਦਾ ਨਾਮ ਰਾਮਣ ਹੈ। ਉਹ ਇੱਕ ਸਰਕਾਰੀ ਕਰਮਚਾਰੀ ਹੈ। ਉਸਦੀ ਉਮਰ ਚਾਲੀ ਸਾਲ ਹੈ। ਉਸਨੇ ਖਾਕੀ ਰੰਗ ਦੀ ਵਰਦੀ ਪਾਈ ਹੁੰਦੀ ਹੈ। ਉਸ ਕੋਲ ਇੱਕ ਸਾਈਕਲ ਹੈ। ਉਸ ਕੋਲ ਇੱਕ ਥੈਲਾ ਹੁੰਦਾ ਹੈ। ਥੈਲੇ ਵਿੱਚ ਬਹੁਤ ਸਾਰੀਆਂ ਚਿੱਠੀਆਂ ਹੁੰਦੀਆਂ ਹਨ। ਡਾਕੀਆ ਸਮੇਂ ਸਿਰ ਚਿੱਠੀਆਂ ਪਹੁੰਚਾਉਂਦਾ ਹੈ। ਡਾਕੀਏ ਦਾ ਜਿਹੜਾ ਸੁਭਾਅ ਬਹੁਤ ਵਧੀਆ ਹੈ। ਡਾਕੀਆ ਬਹੁਤ ਮਿਹਨਤ ਨਾਲ ਕੰਮ ਕਰਦਾ ਹੈ। ਡਾਕੀਆ ਮੀਂਹ ਹਨੇਰੀ ਦੀ ਪਰਵਾਹ ਕੀਤੇ ਬਿਨਾਂ ਆਪਣਾ ਜਿਹੜਾ ਕੰਮ ਆ ਪੂਰਾ ਕਰਦਾ ਹੈ। ਸਾਨੂੰ ਸਾਰਿਆਂ ਨੂੰ ਰਮਨ ਡਾਕੀਏ 'ਤੇ ਮਾਣ ਹੈ। ਪੁੱਤਰ ਪੁੱਤਰ ਤੁਸੀਂ ਕੋਸ਼ਿਸ਼ ਕਰਿਆ ਕਰੋ ਇੱਦਾਂ ਹੀ ਲਾਈਨਾਂ ਬਣਾ ਕੇ ਲਿਖਣ ਦੀ। Six one sixth seventh class ਵਾਲੇ ਇੱਦਾਂ ਲਾਈਨ ਬਣਾ ਕੇ ਲਿਖਿਆ ਕਰੋ, ਠੀਕ ਹੈ ਪੁੱਤ। ਪੰਜਵੀਂ ਕਲਾਸ ਵਾਲੇ ਵੀ, ਛੋਟੇ ਬੱਚੇ ਇੱਦਾਂ ਲਾਈਨ ਬਣਾ ਕੇ ਲਿਖਿਆ ਕਰੋ। ਡਾਕੀਏ ਦੇ ਤੁਹਾਨੂੰ ਪਤਾ ਪੁੱਤਰ ਖਾਕੀ ਰੰਗ ਦੀ ਵਰਦੀ ਪਾਈ ਹੁੰਦੀ ਆ, ਉਹਦੇ ਕੋਲ ਥੈਲਾ ਵੀ ਹੁੰਦਾ। ਪੁਰਾਣੇ ਟਾਈਮ ਵਿੱਚ ਜਿਹੜਾ ਡਾਕੀਆ ਸੀ ਉਹ ਸਾਈਕਲ 'ਤੇ ਆਉਂਦਾ ਹੁੰਦਾ ਸੀ। ਉਸ ਕੋਲ ਇੱਕ ਥੈਲਾ ਹੁੰਦਾ ਸੀ, ਥੈਲੇ ਵਿੱਚ ਉਹ ਚਿੱਠੀਆਂ ਰੱਖਦਾ ਸੀ, ਠੀਕ ਹੈ ਪੁੱਤਰ। ਉਹ ਸਾਰਾ ਤੁਸੀਂ ਇੱਦਾਂ ਦੇਖਣਾ। ਅਤੇ ਡਾਕੀਆ ਆਪਣੀ ਮਿਹਨਤ ਨਾਲ ਕੰਮ ਕਰਦਾ ਸੀ। ਮੀਂਹ ਹਨੇਰੀ ਦੀ ਪਰਵਾਹ ਕੀਤੇ ਬਿਨਾਂ ਉਸਨੇ ਚਿੱਠੀ ਪਹੁੰਚਾਉਣੀ ਹੀ ਹੁੰਦੀ ਸੀ, ਕਿਉਂਕਿ ਚਿੱਠੀ ਦੇ ਉੱਪਰ ਇੱਕ ਤਰੀਕ ਲਿਖੀ ਹੁੰਦੀ ਸੀ। ਉਸ ਕਰਕੇ ਕਿਸੇ ਨੂੰ ਅੱਗੇ ਕੋਈ ਕੰਮ ਹੁੰਦਾ ਸੀ, ਕੋਈ ਇੰਟਰਵਿਊ ਹੁੰਦੀ ਸੀ, ਉਸੇ ਤਰੀਕ ਨੂੰ ਜਾਣਾ ਪੈਂਦਾ ਸੀ। ਇਸ ਕਰਕੇ ਉਹ ਆਪਣਾ ਕੰਮ ਬੜੀ ਮਿਹਨਤ ਦੇ ਨਾਲ ਕਰਦਾ ਸੀ। ਠੀਕ ਹੈ ਪੁੱਤਰ, ਆਪਾਂ ਡਾਕੀਆ ਲੇਖ ਤੁਹਾਨੂੰ ਸਮਝਾਇਆ, ਉਮੀਦ ਕਰਦੇ ਹਾਂ ਤੁਹਾਨੂੰ ਸਮਝ ਆਇਆ ਹੋਵੇਗਾ। ਅੱਗੇ ਪੁੱਤਰ ਲੇਖ ਆ ਬੱਸ ਅੱਡੇ ਦਾ ਦ੍ਰਿਸ਼। ਇੱਦਾਂ ਤੁਹਾਨੂੰ ਪਤਾ ਪੁੱਤਰ ਬੱਸ ਅੱਡੇ ਵਿੱਚ ਜੋ ਕੁਝ ਚੀਜ਼ਾਂ ਤੁਹਾਨੂੰ ਦਿਖਾਈ ਦਿੰਦੀਆਂ ਨੇ ਤੁਸੀਂ ਉਹ ਲਿਖ ਸਕਦੇ ਹੋ ਇਸ ਵਿੱਚ। ਜਿੱਦਾਂ ਕਿ ਬਹੁਤ ਜ਼ਿਆਦਾ ਭੀੜ ਹੁੰਦੀ ਹੈ ਲੋਕਾਂ ਦੀ, ਠੀਕ ਹੈ। ਅਤੇ ਕਈ ਜਿਹੜੇ ਇੱਦਾਂ ਦੀਆਂ ਦੁਕਾਨਾਂ ਵੀ ਹੁੰਦੀਆਂ ਨੇ ਜਿਸ ਦੇ ਉੱਪਰ ਕੀ ਆ ਬੱਚਿਆਂ ਖਾਣ ਪੀਣ ਦੇ ਆਪਣਾ ਸਮਾਨ ਲੈ ਰਹੇ ਹੁੰਦੇ ਨੇ, ਠੀਕ ਹੈ। ਅਤੇ ਇੱਕ ਕੀ ਆ ਬਹੁਤ ਜ਼ਿਆਦਾ ਵਿਸਲਾਂ ਵੱਜ ਰਹੀਆਂ ਹੁੰਦੀਆਂ ਨੇ ਅਤੇ ਅਲੱਗ ਅਲੱਗ ਕੀ ਆ ਉੱਥੇ ਕਾਊਂਟਰ ਬਣੇ ਹੁੰਦੇ ਆ ਜਿੱਥੇ ਲੋਕ ਖੜ੍ਹ ਕੇ ਆਪਣੀਆਂ ਬੱਸਾਂ ਦਾ, ਆਪਣੀ ਜਿਹੜੀ ਬੱਸ ਆ ਉਹਦਾ ਇੰਤਜ਼ਾਰ ਕਰਦੇ ਨੇ। ਬੱਸ ਅੱਡੇ 'ਤੇ ਹਮੇਸ਼ਾ ਚਹਿਲ ਪਹਿਲ ਦਿਖਾਈ ਦਿੰਦੀ ਹੈ। ਹਰ ਕੋਲਾ ਹਰ ਕੋਈ ਆਪਣਾ ਸਮਾਨ ਚੁੱਕ ਕੇ ਇੱਧਰ ਉੱਧਰ ਭੱਜਿਆ ਦਿਖਾਈ ਦਿੰਦਾ ਹੈ। ਹੁਣ ਪੁੱਤਰ ਆਪਾਂ ਤੁਹਾਨੂੰ ਬੱਸ ਅੱਡੇ ਦਾ ਦ੍ਰਿਸ਼ ਸਮਝਾ ਰਹੇ ਹਾਂ। ਬੱਸ ਅੱਡੇ 'ਤੇ ਹਮੇਸ਼ਾ ਚਹਿਲ ਪਹਿਲ, ਚਹਿਲ ਪਹਿਲ ਮਤਲਬ ਕਿ ਤੁਰੇ ਫਿਰਦੇ ਰਹਿੰਦੇ ਆ। ਚਹਿਲ ਪਹਿਲ ਦਾ ਮਤਲਬ ਹੈ ਲੋਕ ਚਹਿਲ ਪਹਿਲ ਦਾ ਮਤਲਬ ਹੈ ਲੋਕ ਤੁਰੇ ਫਿਰਦੇ ਰਹਿੰਦੇ ਨੇ। ਹਰ ਕੋਈ ਆਪਣਾ ਸਮਾਨ ਚੁੱਕ ਕੇ ਇੱਧਰ ਉੱਧਰ ਭੱਜਿਆ ਦਿਖਾਈ ਦਿੰਦਾ ਹੈ। ਕੋਈ ਕੰਡਕਟਰ ਨੂੰ ਬੱਸ ਬਾਰੇ ਪੁੱਛ ਰਿਹਾ ਹੁੰਦਾ ਹੈ, ਕੰਡਕਟਰ ਵੀ ਉੱਚੀ ਆਵਾਜ਼ ਨਾਲ ਹੋਕੇ ਦੇ ਰਿਹਾ ਹੁੰਦਾ ਹੈ। ਲੋਕ ਟਿਕਟਾਂ ਟਿਕਟ ਲੈ ਕੇ ਬੱਸ ਵਿੱਚ ਚੜ੍ਹ ਰਹੇ ਹੁੰਦੇ ਹਨ। ਵੱਖ-ਵੱਖ ਸ਼ਹਿਰਾਂ, ਕਸਬਿਆਂ ਨੂੰ ਜਾਣ ਵਾਲੀਆਂ ਬੱਸਾਂ ਆਪਣੇ ਨਿਸ਼ਚਿਤ ਨੰਬਰ 'ਤੇ ਖੜ੍ਹੀਆਂ ਹੁੰਦੀਆਂ ਹਨ। ਹਰ ਕੰਡਕਟਰ ਬੱਸ ਦੀ ਬਾਰੀ ਅੱਗੇ ਖੜ੍ਹਾ ਹੋ ਕੇ ਟਿਕਟਾਂ ਦੇ ਰਿਹਾ ਹੁੰਦਾ ਹੈ ਦੇ ਰਿਹਾ ਹੁੰਦਾ ਹੈ। ਲੋਕ ਲਾਈਨ ਬਣਾ ਕੇ ਟਿਕਟਾਂ ਲੈਂਦੇ ਹਨ ਅਤੇ ਬੱਸ 'ਤੇ ਚੜ੍ਹ ਜਾਂਦੇ ਹਨ। ਕਈ ਵਾਰ ਸੀਟ ਨਾ ਮਿਲਣ ਕਾਰਨ ਸਵਾਰੀਆਂ ਆਪਸ 'ਚ ਲੜਨ ਲੱਗ ਪੈਂਦੀਆਂ ਹਨ। ਬੱਸ ਦੇ ਚੱਲਣ ਸਮੇਂ ਕੰਡਕਟਰ ਸੀਟੀ ਵਜਾਉਂਦਾ ਹੈ ਅਤੇ ਕਈ ਵਾਰ ਸਵਾਰੀਆਂ ਭੱਜ ਕੇ ਬੱਸ ਚੜ੍ਹਦੀਆਂ ਹਨ। ਕਈ ਵਾਰ ਤਾਂ ਲੋਕ ਬੱਸ ਅੱਡੇ ਤੋਂ ਬਾਹਰ ਆਟੋ ਰਿਕਸ਼ਾ ਲੈ ਕੇ ਆਪਣੇ ਟਿਕਾਣਿਆਂ 'ਤੇ ਪਹੁੰਚਦੇ ਹਨ। ਬੱਸ ਅੱਡੇ ਵਿੱਚ ਅਖਬਾਰ ਵੇਚਣ ਵਾਲੇ, ਖਾਣ ਦਾ ਸਮਾਨ ਵੇਚਣ ਵਾਲਿਆਂ ਦੀ ਭੀੜ ਹੁੰਦੀ ਹੈ। ਬੱਸ ਵਿੱਚ ਮੰਗਤੇ ਵੀ ਘੁੰਮਦੇ ਹਨ। ਬੱਸ ਅੱਡੇ ਵਿੱਚ ਚੀਜ਼ਾਂ ਦੀਆਂ ਦੁਕਾਨਾਂ 'ਤੇ ਲੋਕ ਖਾਣ ਵਾਲੀਆਂ ਚੀਜ਼ਾਂ ਖਰੀਦਦੇ ਬੱਸ ਚੜ੍ਹਦੇ ਹਨ। ਬੱਸ ਅੱਡੇ ਵਿੱਚ ਕਿਸੇ ਤਰ੍ਹਾਂ ਦੀ ਲੜਾਈ ਰੋਕਣ ਲਈ ਪੁਲਿਸ ਮੁਲਾਜ਼ਮ ਵੀ ਹੁੰਦੇ ਹਨ। ਬੱਸ ਅੱਡੇ ਦਾ ਦ੍ਰਿਸ਼ ਬਹੁਤ ਰੌਲੇ ਰੱਪੇ ਵਾਲਾ ਹੁੰਦਾ ਹੈ। ਤੇ ਦੇਖਦੇ ਹੋ, ਉਹੀ ਲਿਖਣਾ ਹੈ, ਕਿੱਦਾਂ ਦੁਕਾਨਾਂ ਲੱਗੀਆਂ ਹੁੰਦੀਆਂ, ਲੋਕ ਟਿਕਟਾਂ ਲੈਂਦੇ ਆ। ਬੱਸ ਦੇ ਵਿੱਚ ਕਈ ਤਰ੍ਹਾਂ ਦੀ ਲੜਾਈ ਵੀ ਹੋ ਜਾਂਦੀ ਹੈ। ਕਈ ਸਵਾਰੀਆਂ ਬੱਸ ਦੇ ਵਿੱਚ ਖੜ੍ਹ ਕੇ ਜਾਂਦੀਆਂ ਕਿਉਂਕਿ ਉਹਨਾਂ ਨੂੰ ਸੀਟ ਨਹੀਂ ਮਿਲਦੀ। ਠੀਕ ਹੈ ਪੁੱਤਰ, ਅੱਜ ਆਪਾਂ ਇੱਕ ਡਾਕੀਆ ਅਤੇ ਬੱਸ ਅੱਡੇ ਦਾ ਦ੍ਰਿਸ਼ ਲੇਖ ਸਮਝਾਇਆ ਤੁਹਾਨੂੰ। ਉਮੀਦ ਕਰਦੇ ਹਾਂ ਤੁਹਾਨੂੰ ਸਮਝ ਆਇਆ ਹੋਵੇਗਾ। ਧੰਨਵਾਦ ਪੁੱਤਰ।